ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਦੋਸਤੋ ਜਿਵੇਂ ਮੈਂ ਹੁਣ ਇਕੱਲਾ ਖੜਾ ਨਾ ਬਿਲਕੁਲ ਤੁਹਾਨੂੰ ਪਿੱਛੇ ਸਿਰਫ ਬਿਆਸ ਦਰਿਆ ਦਾ ਪਾਣੀ ਪਾਣੀ ਨਜ਼ਰ ਆ ਰਿਹਾ ਐਵੇਂ ਅੱਜ ਪੰਜਾਬ ਇਕੱਲਾ ਖੜਾ ਸਾਰੇ ਦੇਸ਼ ਦੇ ਨਕਸ਼ੇ ਦੇ ਉੱਤੇ ਕਿਸੇ ਸਟੇਟ ਦੇ ਲੀਡਰਾਂ ਸਰਕਾਰਾਂ ਨੇ ਸਾਡੇ ਦੇਸ਼ ਦੇ ਪ੍ਰਾਈਮ ਮਿਨਿਸਟਰ ਨੇ ਨਰਿੰਦਰ ਮੋਦੀ ਜੀ ਜਿਹੜੇ ਉਹਨਾਂ ਦਾ ਜਾ ਕੇ ਟਵਿੱਟਰ ਚੈੱਕ ਕਰੋ ਸੋਸ਼ਲ ਮੀਡੀਆ ਹੈਂਡਲ ਚੈੱਕ ਕਰੋ ਹਰ ਇੱਕ ਇੱਕ ਘੰਟੇ ਬਾਅਦ ਕੋਈ ਨਾ ਕੋਈ ਇੰਪੋਰਟੈਂਟ ਨਿਊਜ਼ ਨੂੰ ਉਹ ਉਹਦੇ ਐਕਸ ਦੇ ਉੱਤੇ ਸ਼ੇਅਰ ਕਰਦੇ ਨੇ ਔਰ ਕਿਸੇ ਤਰ੍ਹਾਂ ਦਾ ਕੋਈ ਹਾਦਸਾ ਹੋ ਜਾਂਦਾ ਕੋਈ ਐਕਸੀਡੈਂਟ ਹੋ ਗਿਆ ਕੋਈ ਉਹਨਾਂ ਦੀ ਫੋਰਨ ਵਿਜ਼ਿਟ ਹੈ ਜਿਵੇਂ ਹੁਣ ਉਹ ਜਾ ਰਹੇ ਨੇ ਜਪਾਨ ਵਿੱਚ ਨੇ ਮਿੰਟ ਮਿੰਟ ਦੇ ਉੱਤੇ ਉਹਨਾਂ ਦੀ ਸੋਸ਼ਲ ਮੀਡੀਆ ਦੇ ਅਪਡੇਟ ਆਉਂਦੇ ਲੇਕਿਨ ਪੰਜਾਬ ਦੇ ਬਾਰੇ ਇੱਕ ਸ਼ਬਦ ਸਾਡੇ ਦੇਸ਼ ਦੀ ਬੀਜੇਪੀ ਦੀ ਕੇਂਦਰ ਸਰਕਾਰ ਨੇ ਜਾਂ ਪ੍ਰਾਈਮ ਮਿਨਿਸਟਰ ਨੇ ਇਹ ਵੀ ਨਹੀਂ ਮੁਨਾਸਿਬ ਸਮਝਿਆ ਵੀ ਕੁਛ ਨਾ ਕਰੀਏ ਇੱਕ ਟਵੀਟ ਹੀ ਕਰ ਦਈਏ ਔਰ ਉਸ ਟਵੀਟ ਨਾਲ ਅਸੀਂ ਹਮਦਰਦੀ ਪ੍ਰਗਟ ਕਰਦੀਏ ਪੰਜਾਬ ਦੇ ਨਾਲ ਇਹ ਵੀ ਨਹੀਂ ਕੀਤੀ ਗਈ ਔਰ ਦੂਸਰੀ ਸਾਡੀ ਆਪਣੀ ਸਰਕਾਰ ਭਗਵਾਨ ਪ੍ਰਮਾਨ ਦੀ ਸਰਕਾਰ ਪਹਿਲਾਂ ਤਾਂ ਚਲੋ ਤਾਮਿਲਨਾਡੂ ਘੁੰਮਦੇ ਰਹੇ ਹੋ ਇੱਕ ਦਿਨ ਆਏ ਭਗਵਾਨ ਸਿੰਘ ਮਾਨ ਔਰ ਉਹਨੂੰ ਸ਼ਰਮਿੰਦਗੀ ਸੀ ਆਪਣੇ ਅੰਦਰੋਂ ਉਹਨੂੰ ਪਤਾ ਸੀ ਕਿ ਕਿ ਮੈਂ ਇਸ ਗੱਲ ਦੇ ਉੱਤੇ ਮੈਂ ਫੜਿਆ ਗਿਆ ਵਾਂ ਤੇ ਮੈਂ ਇੱਕ ਕਿਸਮ ਦਾ ਮੇਰੇ ਤੋਂ ਗਲਤੀ ਹੋਈ ਹੈ ਪੰਜਾਬ ਦੇ ਪ੍ਰਤੀ ਤੇ ਮੈਂ ਆਣ ਕੇ ਹੁਣ ਇੱਕ ਦਿਖਾਵੇ ਦੇ ਤੌਰ ਤੇ ਆਪਣਾ ਹੈਲੀਕਾਪਟਰ ਤੁਹਾਡੇ ਕੋਲ ਛੱਡ ਗਿਆ ਇੱਕ ਹੈਲੀਕਾਪਟਰ ਪੰਜਾਬ ਦੇ ਹਜ਼ਾਰਾਂ ਕਰੋੜਾ ਰੁਪਏ ਦੇ ਨੁਕਸਾਨ ਦੀ ਪਰਭਾਈ ਕਰ ਸਕਦਾ ਮੇਰੇ ਵੀਰੋ ਕਿੱਥੇ ਨੇ ਅਰਵਿੰਦ ਕੇਚਰੀਵਾਲ ਤੇ ਮਨੀਸ਼ ਸੋਟੀਆ ਜਿਹੜੇ ਰੋਜ਼ ਪੰਜਾਬ ਦੇ ਜਹਾਜ਼ਾਂ ਤੇ ਘੁੰਮਦੇ ਨੇ ਪੰਜਾਬ ਦੇ ਹੈਲੀਕਾਪਟਰ ਦਾ ਦੁਰਉਪਯੋਗ ਕਰਦੇ ਨੇ ਸਾਡੇ ਕਮਾਂਡੋਜ਼ ਦੇ ਦੇ ਘੇਰੇ ਵਿੱਚ ਪੰਜਾਬ ਦੇ ਵਿੱਚ ਛੋਟੀਆਂ-ਛੋਟੀਆਂ ਗੱਲਾਂ ਤੇ ਜਾ ਕੇ ਫਿੱਤੇ ਕੱਟਦੇ ਨੇ ਕਿੱਥੇ ਨੇ ਕੇਜਰੀਵਾਲ ਸਾਹਿਬ ਸੁਪਰੀਮੋ ਆਮ ਆਦਮੀ ਪਾਰਟੀ ਦੇ ਇਹਦਾ ਮਤਲਬ ਕਿ ਪੰਜਾਬ ਕਿਸੇ ਦੇ ਨਕਸ਼ੇ ਤੇ ਨਹੀਂਗਾ ਨਾ ਕੇਂਦਰ ਸਰਕਾਰ ਦੇ ਨਕਸ਼ੇ ਤੇ ਆ ਨਾ ਆਮ ਆਦਮੀ ਪਾਰਟੀ ਦੀ ਜਿਹੜੀ ਉੱਪਰਲੀ ਲੀਡਰਸ਼ਿਪ ਹੈ ਕੇਜਰੀਵਾਲ ਦਾ ਉਹਦੇ ਨਕਸ਼ੇ ਤੇ ਆ ਔਰ ਪਿਛਲੇ ਲਗਭਗ ਇੱਕ ਹਫਤੇ ਤੋਂ ਪੰਜਾਬ ਦੇ ਵਿੱਚ ਕਹਿਰ ਮਚਿਆ ਹੋਇਆ ਕਹਿਰ ਤੁਸੀਂ ਦੇਖ ਰਹੇ ਹੋ ਕਿ ਕਿਵੇਂ ਆਪ ਮੁਹਾਰੇ ਲੋਕੀ ਕਿਸਾਨ ਜਥੇਬੰਦੀਆਂ ਇਕੱਠੀਆਂ ਹੋ ਕੇ 7 8 8 8 ਕਿਲੋਮੀਟਰ ਤੇ ਬੰਨ ਆਪ ਟਰੈਕਟਰਾਂ ਨਾਲ ਬੰਨ ਰਹੇ ਨੇ ਗਵਰਨਮੈਂਟ ਦਾ ਕੋਈ ਰੋਲ ਨਹੀਂ ਆ ਉਹਦੇ ਵਿੱਚ ਕਿਵੇਂ ਬੰਨ ਟੁੱਟਰੇ ਨੇ ਲੋਕੀ ਤਹਾ ਮਾਰ ਰਹੇ ਨੇ ਰੋ ਰਹੇ ਨੇ ਕਿ ਸਾਡੇ ਜੀਨ ਦਾ ਹੁਣ ਕੋਈ ਹੱਜ ਨਹੀਂਗਾ ਲੇਕਿਨ ਪੰਜਾਬ ਦੀ ਕੋਈ ਨਾ ਸਰਕਾਰ ਨਾ ਕੇਂਦਰ ਦੀ ਸਰਕਾਰ ਇਥੋਂ ਤੱਕ ਕਿ ਕਿਤੇ ਕੋਈ ਇੱਕ ਫਾਰਮਲ ਪ੍ਰੈਸ ਰਿਲੀਜ਼ ਵੀ ਨਹੀਂ ਕੀਤੀ ਗਵਰਨਮੈਂਟ ਆਫ ਇੰਡੀਆ ਨੇ ਕਿ ਪੰਜਾਬ ਤੇ ਬਹੁਤ ਤਬਾਈ ਮੱਚੀ ਆ ਪੰਜਾਬ ਸਾਡਾ ਫੂਡ ਬੋਲ ਆ ਪੰਜਾਬ ਚੋਂ ਸਾਨੂੰ ਅਨਾਜ ਦੇਸ਼ ਭਰ ਨੂੰ ਅਨਾਜ ਮਿਲਦਾ ਵਾ ਔਰ ਇਹੋ ਪੰਜਾਬ ਆ ਜਿਨ੍ਹਾਂ ਦੇ ਬਹਾਦਰ ਬੱਚੇ ਤੁਹਾਡੇ ਬਾਰਡਰਾਂ ਦੇ ਉੱਤੇ ਇਸ ਦੇਸ਼ ਦੀ ਹਿਫਾਜ਼ਤ ਕਰਦੇ ਨੇ ਜਾਨਾਂ ਗਵਾਉਂਦੇ ਨੇ ਉਹਨਾਂ ਦੀਆਂ ਲਾਸ਼ਾਂ ਪੰਜਾਬ ਚ ਆਉਂਦੀਆਂ ਨੇ ਉਹ ਇਹੋ ਹੀ ਉਹੀ ਪੰਜਾਬ ਹੈ ਜਿਨ੍ਹਾਂ ਨੇ ਆਜ਼ਾਦੀ ਦੇ ਵੇਲੇ ਸ਼ਹੀਦ ਭਗਤ ਸਿੰਘ ਜਿਨ੍ਹਾਂ ਦੇ ਸਿਰਫ ਹੁਣ ਤੁਸੀਂ ਬੁੱਤ ਲਾ ਕੇ ਤੇ ਪੂਜਾ ਕਰਦੇ ਹੋ ਕਰਤਾਰ ਸਿੰਘ ਸਰਾਭਾ ਵਰਗੇ ਔਰ ਸ਼ਹੀਦ ਭਗਤ ਸਿੰਘ ਰਾਜਗੁਰੂ ਸੁਖਦੇਵ ਆਪਾਂ ਸਿਰਫ ਫਿਲਮਾਂ ਵਾਸਤੇ ਰੱਖਿਆ ਉਹਨਾਂ ਨੂੰ ਲੋਕ ਦਿਖਾਵੇ ਵਾਸਤੇ ਰੱਖਿਆ ਇਹ ਉਹ ਪੰਜਾਬ ਆ ਜਿਨ੍ਹਾਂ ਨੇ 90% ਫਾਂਸੀਆਂ ਦੇ ਰਸੇ ਚੁੰਮ ਕੇ ਤੇ ਕਾਲੇ ਪਾਣੀਆਂ ਦੀਆਂ ਜੇਲਾਂ ਕੱਟ ਕੇ ਆਪਣੇ ਦੇਸ਼ ਨੂੰ ਆਜ਼ਾਦ ਕਰਾਇਆ ਲੇਕਿਨ ਜਦ ਪੰਜਾਬ ਨੂੰ ਲੋੜ ਆ ਦੇਸ਼ ਦੇ ਨਕਸ਼ੇ ਤੇ ਵਿੱਚ ਕਿਤੇ ਕੋਈ ਕਿਸੇ ਵੱਲੋਂ ਕੋਈ ਹਫਾਜ਼ ਕੋਈ ਅਮਦਾਰ ਕੋਈ ਕੰਪਨਸੇਸ਼ਨ ਕੋਈ ਵੱਡਾ ਪੈਕੇਜ ਨਾਥਿੰਗ ਜਿਹੜੀਆਂ ਸਟੇਟਾਂ ਚ ਇਲੈਕਸ਼ਨਸ ਹੁੰਦੀਆਂ ਬਿਹਾਰ ਵਰਗੀਆਂ ਉਹਨਾਂ ਨੂੰ ਜਾ ਕੇ ਕੋਈ 80000 ਕਰੋੜ ਦਾ ਪੈਕੇਜ ਦੇ ਰਿਆ ਕਿਸੇ ਹੋਰ ਸਟੇਟ ਵਿੱਚ ਜਾ ਕੇ ਜਿੱਥੇ ਚੋਣ ਹੈ ਜਿੱਥੇ ਤੁਹਾਨੂੰ ਵੋਟ ਦੀ ਲਾਲਚ ਹੈ ਇਹਦਾ ਮਤਲਬ ਕਿ ਪੰਜਾਬ ਡਸ ਨਾਟ ਐਗਜ਼ਿਸਟ ਇਨ ਐਨੀ ਆਫ ਯੋਰ ਅਕਾਊਂਟਸ ਇਨ ਦ ਕੰਟਰੀ ਇਹ ਸਾਡੀ ਤਰਸਦੀ ਹੈ ਇਹਦਾ ਸ਼ੁਕਰ ਕਰੋ ਕਿ ਸਾਡੇ ਪੰਜਾਬ ਦੀ ਗੁਰੂਆਂ ਦੀ ਧਰਤੀ ਹੈ ਪੰਜਾਬ ਵਸਦਾ ਗੁਰੂਆਂ ਦੇ ਨਾਮ ਤੇ ਇਹ ਤਾਂ ਸਾਡੇ ਗੁਰੂ ਨਾਨਕ ਸਾਹਿਬ ਦਾ ਫਲਸਫਾ ਕਿਰਤ ਕਰੋ ਵੰਡ ਕੇ ਛਕੋ ਸਰਬੱਤ ਦਾ ਭਲਾ ਨਾਰਾ ਉਹਨਾਂ ਨੇ ਦਿੱਤਾ ਤੇ ਪੰਜਾਬ ਦੇ ਸਾਰੇ ਵਰਗਾਂ ਦੇ ਲੋਕਾਂ ਨੇ ਸ਼ਹਿਰਾਂ ਤੋਂ ਲੈ ਕੇ ਪਿੰਡਾਂ ਤੋਂ ਲੈ ਕੇ ਸਾਰੀਆਂ ਧਰਮਾਂ ਜਾਤਾਂ ਦੇ ਲੋਕਾਂ ਨੇ ਸਾਰੀਆਂ ਸੰਸਥਾਵਾਂ ਨੇ ਸਾਰੀਆਂ ਕਿਸਾਨ ਜਥੇਬੰਦੀਆਂ ਨੇ ਅੱਪੀ ਪ੍ਰਾਨ ਕਰ ਲਿਆ ਕਿ ਅਸੀਂ ਆਪਣੇ ਪੰਜਾਬ ਦੇ ਲੋਕਾਂ ਦੀ ਸਿਹਤਾਂ ਕਰਨੀ ਆ ਜਿਹੜਾ ਜਿੰਨਾ ਜਿੰਨਾ ਜਿੱਥੇ ਜਿੱਥੇ ਜੋਗਾ ਸੀਗਾ ਕਿਸੇ ਨੇ ਪਸ਼ੂਆਂ ਦੇ ਵਾਸਤੇ ਚਾਰਾ ਦਿੱਤਾ ਕਿਸੇ ਨੇ ਆਚਾਰ ਦੇ ਦਿੱਤਾ ਕਿਸੇ ਨੇ ਪਸ਼ੂਆਂ ਦੇ ਵਾਸਤੇ ਕੋਈ ਹੋਰ ਪ੍ਰਬੰਧ ਕਰਤਾ ਫੀਡ ਦੇ ਦਿੱਤੀ ਕਿਸੇ ਨੇ ਰਾਸ਼ਨ ਦੇ ਦਿੱਤਾ ਕਿਸੇ ਨੇ ਗਰੀਬਾਂ ਦੇ ਘਰ ਜਾ ਕੇ ਸਿਹਤਾਂ ਕਰ ਦਿੱਤੀ ਕਿਸੇ ਨੇ ਕੈਸ਼ ਦੇ ਦਿੱਤਾ ਗਵਰਨਮੈਂਟ ਦੀ ਤਾਈ ਦੇਚ ਕੋਈ ਯੋਗਦਾਨ ਨਹੀਂ ਨਾ ਕੇਂਦਰ ਸਰਕਾਰ ਦੀ ਦਾ ਕੋਈ ਯੋਗਦਾਨ ਨਹੀਂ ਆ ਤੇ ਨਾ ਪੰਜਾਬ ਦੀ ਸਰਕਾਰ ਦਾ ਮੈਂ ਹੁਣੇ ਮਗਰਲੇ ਪਿੰਡ ਮੈਂ ਇਸ ਵੇਲੇ ਤੁਸੀਂ ਬੰਦੇ ਉੱਤੇ ਖੜਾ ਮੈਂ ਮੰਡ ਸੰਗੋਜਲੇ ਗਿਆ ਸਾਡੇ ਇਲਾਕੇ ਦਾ ਪਿੰਡ ਆ ਥਾਲੀਬਾਲ ਵੇਟ ਜਾ ਕੇ ਮੈਂ ਹੁਣੇ ਸਮਾਨ ਥੋੜਾ ਵੰਡ ਕੇ ਆਇਆ ਇਸ ਤੋਂ ਬਾਅਦ ਮੈਂ ਢਿਲਵਾ ਜਾਣਾ ਜਿੱਥੇ ਤੁਸੀਂ ਟੁੱਟ ਰਹੀ ਆ ਔਰ ਉੱਥੇ ਦੇ ਨੌਜਵਾਨ ਤੇ ਢਿਲਵਾ ਦੇ ਸਾਰੇ ਆਪੇ ਹੀ ਆਪ ਮੁਹਾਰੇ ਉਹ ਤੁਸੀਂ ਨੂੰ ਰਿਪੇਅਰ ਕਰਨ ਵਿੱਚ ਆਪੇ ਹੀ ਲੱਗ ਗਏ ਨੇ ਔਰ ਸਾਰਾ ਸਮਾਜ ਉਹਨਾਂ ਨਾਲ ਜੁਟ ਗਿਆ ਮੈਂ ਉੱਥੇ ਜਾ ਰਿਹਾ ਵਾਂ ਔਰ ਕੱਲ ਉਸ ਤੋਂ ਪਹਿਲਾਂ ਜਿਹੜੇ ਮੈਂ ਪਿੰਡਾਂ ਚ ਮੰਡ ਤਲਵੰਡੀ ਕੂਕਾ ਮੰਡੇ ਇਬਰਾਹਿਮਵਾਲ ਅਤੇ ਹੋਰ ਨਾ ਪਿੰਡਾਂ ਜਾ ਕੇ ਆਪਣਾ ਆਪਣਾ ਜਿੰਨਾ ਜਿਹੜਾ ਕੁਝ ਸਹਯੋਗ ਪਾ ਸਕਦਾ ਸਾਰੇ ਪਾਈ ਜਾਂਦੇ ਨੇ ਪਰ ਕਮੈਂਟ ਕਿਤੇ ਨਹੀਂ ਹੈ ਕਮੈਂਟ ਇਜ਼ ਕੰਪਲੀਟਲੀ ਐਬਸੈਂਟ ਇਟ ਸ਼ੋਜ਼ ਕਿ ਪੰਜਾਬ ਜਿਹੜਾ ਵਾ ਉਹ ਇਸ ਇਹਨਾਂ ਦੀ ਨਿਗ੍ਹਾ ਦੇ ਵਿੱਚ ਪੰਜਾਬ ਦੀ ਕੋਈ ਵੈਲਿਊ ਨਹੀਂ ਗਈ ਔਰ ਇੱਕ ਮੈਂ ਟਵਿੱਟਰ ਦੇ ਉੱਤੇ ਦੇਖ ਰਿਹਾ ਸੀ ਪਲਵਾਈ ਸਨਾ ਕੋਈ ਬਹੁਤ ਅੱਛੇ ਕੋਈ ਹੋਣਹਾਰ ਸੋਸ਼ਲ ਮੀਡੀਆ ਯੂਜ਼ਰ ਆ ਤੁਸੀਂ ਵੀ ਦੇਖ ਸਕਦੇ ਹੋ ਐਕਸ ਤੇ ਜਾ ਕੇ ਪਲਵਾਈ ਸਨਾ ਉਹਨਾਂ ਨੇ ਲਿਖਿਆ ਵਾ ਕਿ ਅੱਜ ਪੰਜਾਬ ਦੇ ਵਿੱਚ ਐਡਾ ਭਾਰੀ ਨੁਕਸਾਨ ਹੋ ਗਿਆ ਕੋਲੋਸਲ ਲਾਸ ਆਫ ਕrops ਆਫ ਲਾਈਫਸਟਾਕ ਆਫ ਪ੍ਰੋਪਰਟੀ ਇਨਫਰਾਸਟ੍ਰਕਚਰ ਕਹਿੰਦੀ ਪੰਜਾਬ ਦੇ ਵਿੱਚ ਕਿਸੇ ਕੇਂਦਰ ਦੀ ਸਰਕਾਰ ਦਾ ਕੋਈ ਧਿਆਨ ਨਹੀਂਗਾ ਤੇ ਫਿਰ ਪੰਜਾਬ ਦੇ ਲੋਕਾਂ ਕੋਲੋਂ ਤੁਸੀਂ ਕਿਸਾਨਾਂ ਕੋਲੋਂ ਟੈਕਸ ਕੋ ਮੰਗਦੇ ਹੋ ਜੇ ਸਾਡੀ ਲੋੜਵੈਲ ਨਹੀਂ ਪੱਧਤੀ ਨਹੀਂ ਕਰਨੇ ਸਾਡੇ ਕਿਸੇ ਦੇ ਕੰਮ ਹੀ ਨਹੀਂ ਆਉਣਾ ਸਾਡੇ ਦੁੱਖ ਵਿੱਚ ਤੁਸੀਂ ਭਾਈਵਾਲ ਹੀ ਨਹੀਂ ਬਣਨਾ ਬੀਜੇਪੀ ਦੀ ਕੇਂਦਰ ਸਰਕਾਰ ਨੂੰ ਕਹਿਣਾ ਚਾਹੁੰਦਾ ਤੇ ਆਪਣੀ ਜਿਹੜੀ ਪੰਜਾਬ ਦੀ ਸਰਕਾਰ ਫਿਰ ਲੋਕਾਂ ਤੋਂ ਤੁਸੀਂ ਟੈਕਸ ਕਿਉਂ ਲੈਨੇ ਹੋ ਟੈਕਸ ਤਾਂ ਤੁਸੀਂ ਸਾਬਣ ਤੇਲ ਛੋਟੀਆਂ ਛੋਟੀਆਂ ਚੀਜ਼ਾਂ ਡੀਜ਼ਲ ਪੈਟਰੋਲ ਕੋਈ ਮਸ਼ੀਨਰੀ ਲੈਨੇ ਆ ਮੇਰੇ ਖਿਆਲ 28 28% ਜੀਐਸਟੀ ਕਲੈਕਟ ਕੀਤਾ ਜਾਂਦਾ ਸਾਡੇ ਸਾਰੇ ਪੰਜਾਬ ਦੇ ਲੋਕਾਂ ਦੇ ਕੋਲੋਂ ਇੱਥੇ ਟੈਕਸ ਕਾਦੇ ਵਾਸਤੇ ਰੱਖਿਆ ਹੁੰਦਾ ਟੈਕਸ ਰੱਖਿਆ ਹੁੰਦਾ ਇਸ ਤਰ੍ਹਾਂ ਦੀਆਂ ਜਦੋਂ ਕੋਈ ਕੋਈ ਨਾਜ਼ੁਕ ਹਾਲਾਤ ਬਣ ਜਾਣ ਕੋਈ ਪੰਜਾਬ ਡੁੱਬ ਚੋਵੇ ਆ ਤਾਂ ਕੁਝ ਵੀ ਨਹੀਂ ਪਾਣੀ ਜੋ ਇਸ ਵੇਲੇ ਜੋ ਇਸ ਵਕਤ ਸਤਲੁਜ ਤੇ ਬਿਆਸ ਦਰਿਆਵਾਂ ਦਾ ਜਿੱਥੇ ਸੁਮੇਲ ਹੁੰਦਾ ਸੁਲਤਾਨਪੁਰ ਤੇ ਗੁਰਦਾਸਪੁਰ ਤੇ ਫਿਰੋਜ਼ਪੁਰ ਤੇ ਜਿਹੜਾ ਤੁਹਾਡੇ ਮਾਲਵੇ ਦੇ ਇਲਾਕੇ ਆ ਉਹ ਉੱਥੇ ਹਾਲਤ ਦੇਖੋ ਤੁਸੀਂ ਲੋਕਾਂ ਦੀ ਕੀ ਹੈ ਲੇਕਿਨ ਸਾਡੀ ਕਿਸੇ ਨੇ ਬਾਹ ਨੀ ਫੜੀ ਇਸ ਗੱਲ ਦਾ ਮੈਨੂੰ ਦੁੱਖ ਤੇ ਅਫਸੋਸ ਤੇ ਰੰਜ ਸੀਗਾ ਇਹੀ ਮੈਂ ਤੁਹਾਡੇ ਨਾਲ ਵਿਚਾਰ ਕਰਨੇ ਸੀਗੇ ਫਿਰ ਸਾਡੇ ਤੋਂ ਕੋਈ ਉਮੀਦ ਨਾ ਰੱਖਿਓ ਇਸ ਗੱਲ ਦੀ ਉਦਾਂ ਤੁਸੀਂ ਕਹਿੰਨੇ ਪੰਜਾਬ ਦੇ ਬਹਾਦਰ ਕਿਸਾਨ ਅਨਾਜ ਦਾ ਭੰਡਾਰ ਭਰਦੇ ਜੀ ਦੇਸ਼ ਦੀਆਂ ਖੇਡਾਂ ਵਿੱਚ ਸਾਲ ਲੈਂਦੇ ਨੇ ਜੀ ਡਿਫੈਂਸ ਫੋਰਸਸ ਵਿੱਚ ਜਾਂਦੇ ਨੇ ਜੀ ਆਜ਼ਾਦੀ ਚ ਲੜਾਈ ਲੜੀ ਪਰਾਜ ਪੰਜਾਬ ਨੂੰ ਤੁਹਾਡੀ ਲੋੜ ਸੀ ਨਾ ਪ੍ਰਾਈਮ ਮਿਨਿਸਟਰ ਸਾਹਿਬ ਹੱਥ ਜੋੜ ਕੇ ਬੇਨਤੀ ਆ ਕਿ ਇੱਕ ਟਵੀਟ ਹੀ ਕਰ ਦਿਓ ਇੱਕ ਪੋਸਟ ਹੀ ਪਾ ਦਿਓ ਕੋ ਲੋਕਾਂ ਨੂੰ ਠਾਰਸ ਮਿਲ ਜੂਗਾ ਕਿ ਸਾਡੇ ਦੇਸ਼ ਦੇ ਪ੍ਰਾਈਮ ਮਿਨਿਸਟਰ ਨੂੰ ਪੰਜਾਬ ਨਜ਼ਰ ਆ ਰਿਹਾ ਵਾ ਕੇਜਰੀਵਾਲ ਸਾਹਿਬ ਤੁਸੀਂ ਬੈਠੇ ਰੋਜ਼ ਟਵਿੱਟਰ ਦੇ ਉੱਤੇ ਹੀ ਹੋ ਛੋਟੇ ਛੋਟੇ ਗੱਲ ਤੇ 15-15 ਮਿੰਟ ਬਾਅਦ ਤੁਸੀਂ ਟਵੀਟ ਕਰਦੇ ਹੋ ਦੂਜਿਆਂ ਦੀ ਨਿਖੇਦੀ ਕਰਦੇ ਹੋ ਕਦੀ ਹਮਨੇ ਇਹ ਡਰਗ ਮਾਫੀਆ ਫੜ ਲਿਆ ਇਹ ਫੜ ਲਿਆ ਪਰ ਅੱਜ ਤੁਹਾਨੂੰ ਪੰਜਾਬ ਦੀ ਹੜਾਂ ਦੀ ਤਸਵੀਰ ਤੁਸੀਂ ਇੱਕ ਸਾਂਝੀ ਵੀ ਨਹੀਂ ਕੀਤੀ ਇੱਕ ਸ਼ਬਦ ਵੀ ਨਹੀਂ ਬੋਲਿਆ ਤੁਹਾਡਾ ਰਗ ਫੱਟਦਾ ਜਿਹੜਾ ਚੈਟ ਜੀਪੀਡੀ ਦੇ ਡਿਸਕਸ਼ਨ ਕਰਨਾ ਚਾਹੁੰਦਾ ਵਾ ਉੱਥੇ 에ਅਰਪੋਰਟਾਂ ਦੇ ਮਹਿੰਗਾ ਕਿਉਂ ਸਮਾਨ ਮਿਲਦਾ ਵਾ ਰਾਜ ਸਭਾ ਦੇ ਡਿਸਕਸ਼ਨ ਕਰਨਾ ਚਾਹੁੰਦਾ ਕੱਲ ਪੰਜਾਬ ਆਇਆ ਕਿਸੇ ਨੇ ਮਜ਼ਾਕ ਲਿਖਿਆ ਕਿ ਸਾਡੇ ਲਈ 500 ਐਮਐ ਲੱਸੀ ਲੈ ਕੇ ਆਇਆ ਇਹ ਪੰਜਾਬ ਤੇ ਪੰਜਾਬੀਆਂ ਦੀ ਤੇ ਕਿਸਾਨਾਂ ਤੇ ਸਿੱਖਾਂ ਦੀ ਕੀਮਤ ਤੁਹਾਡੀ ਸਾਰਿਆਂ ਦੀ ਨਿਗਾ ਦੇ ਵਿੱਚ ਆ ਇਹ ਮੇਰਾ ਫਰਜ਼ ਬਣਦਾ ਸੀਗਾ ਮੈਨੂੰ ਗਿਲਾ ਆ ਤੇ ਮੈਨੂੰ ਗੁੱਸਾ ਵਾ ਯਾ ਸਾਡੇ ਪੰਜਾਬ ਦੀ ਬਰਬਾਦੀ ਹੋ ਰਹੀ ਆ ਔਰ ਇਹ ਜਿਹੜਾ ਲਾਸ ਆ ਇਹ ਕੁਛ ਲੱਖ ਏਕੜ ਦਾ ਵਾ ਘਰਾਂ ਦਾ ਵਾ ਪਤਾ ਨਹੀਂ ਕਿੰਨੇ ਪਸ਼ੂਆਂ ਦਾ ਵਾ ਔਰ ਇਹਨੂੰ ਕੈਲਕੂਲੇਟ ਕਰਾਂਗੇ ਤੇ ਕਈ ਹਜ਼ਾਰ ਕਰੋੜ ਦਾ ਹਜ਼ਾਰਾਂ ਕਰੋੜਾਂ ਦਾ ਲਾਸ ਆ ਤੇ ਸਾਨੂੰ ਦੇਣਗੇ ਮੁਆਵਜ਼ਾ 8600 ਰੁਪਏ ਕਿੱਲਾ ਉਹ ਵੀ ਪੱਖਪਾਤ ਨਾਲ ਇਹ ਕਾਂਗਰਸੀ ਇਹਨੂੰ ਛੱਡ ਦਿਓ ਇਹ ਕਾਲੀ ਇਹਨੂੰ ਛੱਡ ਦਿਓ ਇਹ ਸਾਨੂੰ ਵੋਟਾਂ ਨਹੀਂ ਪਾਉਂਦਾ ਇਹ ਸਾਡੇ ਸਰਪੰਚ ਪਟਾ ਨਹੀਂ ਪਵਾਉਂਦਾ ਇਹ ਸਾਡੇ ਥੱਲੇ ਨਹੀਂ ਲੱਗਦਾ ਅਸੀਂ ਤਾਂ ਆਪਣੇ ਬੰਦਿਆਂ ਨੂੰ 8600 ਰੁਪਏ ਦਿਆਂਗੇ ਐਵੇਂ ਹੀ ਇੱਕ ਕੋਝਾ ਮਜ਼ਾਕ ਬਣਾ ਕੇ ਰੱਖਿਆ ਹੋਇਆ ਵਾ ਅਗਰ ਦੇਣਾ ਵਾ ਤੇ ਫਿਰ ਜਿੰਨਾ ਲਾਸ ਆਫ ਕ੍ਰੌਪਸ ਅਗਰ ਚੋਣਾ ਵਾ ਤੋ 80000 ਰੁਪਏ ਕਿੱਲੇ ਦਾ ਅਗਰ ਕਮਾ ਆ ਦੇ ਆ ਤੇ ਫਿਰ ਉਹ ਲੱਖ ਰੁਪਏ ਤੋਂ ਉੱਤੇ ਕਿੱਲੇ ਦਾ ਤੇ ਜਿਹੜਾ ਪਸ਼ੂਆਂ ਦਾ ਕੀਮਤ ਆ ਲੱਖ ਲੱਖ ਡੇਡ ਡੇ ਦੋ ਦੋ ਲੱਖ ਦੇ ਕੀਮਤੀ ਪਸ਼ੂ ਨੇ ਇਹ ਸਾਰਾ ਕੰਪਨਸੇਟ ਕੀਤਾ ਜਾਣਾ ਚਾਹੀਦਾ ਪਰ ਸਭ ਤੋਂ ਇੰਪੋਰਟੈਂਟ ਗੱਲ ਇਹ ਆ ਗੱਲ ਇਹ ਨਹੀਂ ਹੁੰਦੀ ਪੈਸੇ ਦੀ ਗੱਲ ਇਹ ਆ ਕਿ ਕੀ ਅਸੀਂ ਕਿਸੇ ਦੇ ਵਿਚਾਰਾਂ ਦੇ ਵਿੱਚ ਹਾਂ ਕੀ ਪੰਜਾਬ ਦੇਸ਼ ਦੀ ਸਰਕਾਰ ਤੇ ਆ ਆਮ ਆਦਮੀ ਦੇ ਕੇਜਰੀਵਾਲ ਦੇ ਨਕਸ਼ੇ ਦੇ ਉੱਤੇ ਪੰਜਾਬ ਐਗਜ਼ਿਸਟ ਕਰਦਾ ਮੇਰਾ ਤਾਂ ਸਵਾਲ ਸਿਰਫ ਇੰਨਾ ਤੁਹਾਡੇ ਨਾਲ ਗੱਲ ਕਰਨੀ ਸੀ ਮੇਰੇ ਨਾਲ ਜੁੜਨ ਵਾਸਤੇ ਤੁਹਾਡਾ ਸਾਰਿਆਂ ਦਾ ਬਹੁਤ ਬਹੁਤ ਸ਼ੁਕਰੀਆ بارش ਵੀ ਬਹੁਤ ਪੈਣ ਲੱਗੀ ਪਰ ਚਲੋ ਕੋਈ ਗੱਲ ਨਹੀਂ ਜਿੱਥੇ ਲੋਕਾਂ ਦਾ ਇੰਨਾ ਭਾਰੀ ਨੁਕਸਾਨ ਹੋਇਆ ਆਪਾਂ ਥੋੜਾ ਬਹੁਤ بارش ਵਿੱਚ ਚੱਲ ਸਕਦੇ ਸਾਰੇ ਮਿਲ ਕੇ ਮੈਂ ਜਿੰਨੇ ਜੋਗਾ ਵਾਂ ਜਿੱਥੇ ਵੀ ਅਸੀਂ ਮਦਦ ਕਰ ਸਕਦੇ ਆ ਮੈਂ ਕਰਨ ਦਾ ਆਪਣਾ ਪੁਰਾਲਾ ਕਰ ਰਿਹਾ ਕਿਉਂਕਿ ਸਾਨੂੰ ਗੁਰੂ ਸਾਹਿਬ ਸਾਡੇ ਇਹੀ ਸਿਖਾ ਕੇ ਗਏ ਆ ਕਿ ਸਰਬੱਤ ਦਾ ਭਲਾ ਉਸੇ ਨਾਰੇ ਨਾਲ ਪੰਜਾਬ ਜਿੰਦਾ ਵਾ ਤੁਹਾਡਾ ਸਾਰਿਆਂ ਦਾ ਜੁੜਨ ਲਈ ਬਹੁਤ ਬਹੁਤ ਧੰਨਵਾਦ ਵਾਹਿਗ –